ਸਾਥੀਓ, ਸਾਡੀ ਪੰਜਾਬ ਦੀ ਲੀਡਰਸ਼ਿਪ, ਜ਼ਿਲ੍ਹੇ ਦੀ ਲੀਡਰਸ਼ਿਪ, ਵਿਧਾਨ ਸਭਾ ਦੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਿਹੜੇ ਆਪਾਂ ਸਵੇਰ ਤੋਂ ਲੰਬੇ ਸਮੇਂ ਤੋਂ ਇੱਥੇ ਬੈਠੇ ਆ, ਜਿਹੜੀਆਂ ਸਾਡੀਆਂ ਮੁਸ਼ਕਲਾਂ ਸੀਗੀਆਂ ਉਹ ਕਮਿਸ਼ਨਰ ਸਾਹਿਬ ਨੇ ਮੰਨ ਲਈਆਂ, ਤੁਸੀਂ ਵਧਾਈ ਦੇ ਪਾਤਰ ਆ। ਤੇ ਉਹ ਕਹਿੰਦੇ ਵੀ ਤੁਸੀਂ ਗਰਮੀ ਚ ਇੰਨੀ ਕਾਹਨੂੰ ਬਹਿਣਾ ਸੀ, ਤੁਸੀਂ ਸਾਡੇ ਕੋਲ ਉੱਦਾਂ ਹੀ ਆ ਜਾਂਦੇ। ਜੇ ਉੱਦਾਂ ਹੀ ਆ ਕੇ ਸਾਡੇ ਮਸਲੇ ਹੱਲ ਹੁੰਦੇ ਤਾਂ ਫਿਰ ਸਾਨੂੰ ਬਹਿਣ ਦੀ ਕੀ ਲੋੜ ਪੈਣੀ ਸੀਗੀ। ਇਸ ਕਰਕੇ ਸਾਨੂੰ ਤਕੜੇ ਹੋਣ ਦੀ ਲੋੜ ਆ। ਆਪਣੇ ਪਿੰਡਾਂ 'ਚ, ਆਪਣੇ ਸ਼ਹਿਰਾਂ ਦੇ ਵਿੱਚ ਆਪਣਾ ਜਿਹੜਾ ਢਾਂਚਾ ਆ ਉਹਨੂੰ ਹੋਰ ਮਜ਼ਬੂਤ ਕਰਨ ਦੀ ਲੋੜ ਆ। ਜਿਹੜੀ ਇੱਕ ਕਾਲ ਦੇ ਉੱਤੇ ਹੀ, ਜਿੱਦਾਂ ਆਪਾਂ ਅੱਜ ਛੋਟੀ ਜਿਹੀ ਕਾਲ ਤੇ ਇੰਨੇ ਬੰਦੇ ਇਕੱਠੇ ਹੋਏ ਆ, ਬੀਬੀਆਂ ਭੈਣਾਂ ਇਕੱਠੀਆਂ ਹੋਈਆਂ, ਤੇ ਕਾਲ ਕਦੇ ਵੀ ਆਵੇ, ਛੋਟਾ ਸੁਨੇਹਾ ਆਵੇ, ਆਪਾਂ ਨੂੰ ਸਾਰਿਆਂ ਨੂੰ ਇਕੱਠਾ ਹੋ ਕੇ ਆਪਣੇ ਸਮਾਜ ਦੇ ਲਈ, ਆਪਣੇ ਦੁੱਖਾਂ ਦਾ ਜਿਹੜਾ ਹੱਲ ਆ ਕਰਨ ਲਈ ਇਕੱਠੇ ਹੋਣ ਦੀ ਲੋੜ ਆ। ਸਰਕਾਰ ਕੋਈ ਵੀ ਆ ਜਾਵੇ, ਸਾਡੇ ਲੋਕਾਂ ਦੇ ਲਈ ਕਦੀ ਵੀ ਉਹ ਇਮਾਨਦਾਰ ਨਹੀਂ ਹੋ ਸਕਦੀ। ਇਹ ਸਰਕਾਰ ਨੂੰ ਲੋਕਾਂ ਨੇ ਚੁਣਿਆ ਵੀ ਜਿਹੜੀ ਇਹ ਗਰੀਬਾਂ ਦੀ ਸਰਕਾਰ ਆ, ਗਰੀਬਾਂ ਦੀ ਨੁਮਾਇੰਦਗੀ ਕਰੇਗੀ, ਪਰ ਇਹ ਤਾਂ ਪਹਿਲੀਆਂ ਸਰਕਾਰਾਂ ਤੋਂ ਵੀ ਨਿਕੰਮੀ ਨਿਕਲ ਗਈ। ਇਸ ਕਰਕੇ ਸਾਨੂੰ ਇਹਨਾਂ ਸਰਕਾਰਾਂ ਤੇ, ਚਾਹੇ ਪਹਿਲੀਆਂ ਚਾਹੇ ਹੁਣ ਦੀਆਂ, ਕਿਸੇ ਤੇ ਵੀ ਕੋਈ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਤਕੜੇ ਹੋ ਕੇ ਹੰਭਲਾ ਮਾਰ ਕੇ ਸਾਨੂੰ ਆਪਣੀ ਬਹੁਜਨ ਸਮਾਜ ਦੀ ਸਰਕਾਰ ਬਣਾਉਣੀ ਚਾਹੀਦੀ ਆ। ਸਾਨੂੰ ਕਦੇ ਫਿਰ ਧਰਨੇ ਨਹੀਂ ਲਾਉਣੇ ਪੈਣਗੇ, ਸਾਡੇ ਘਰਾਂ 'ਚ ਬੈਠਿਆਂ ਦੇ ਕੰਮ ਹੋਣਗੇ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਰਜਾ ਲੈਣਾ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂਗਾ, ਦੇਖੋ ਬਹੁਜਨ ਸਮਾਜ ਪਾਰਟੀ ਦੇ ਵਿੱਚ ਬਹੁਤ ਸਾਰੇ ਸਤਿਕਾਰਯੋਗ ਲੀਡਰਾਂ ਨੇ ਬੜਾ ਵੱਡਾ ਯੋਗਦਾਨ ਪਾਇਆ, ਹਰ ਇੱਕ ਪੱਖ ਤੋਂ ਲੜਾਈਆਂ ਲੜੀਆਂ। ਅੱਜ ਵੀ ਆਪਣੇ ਨੌਜਵਾਨ ਆਗੂ ਬਲਵਿੰਦਰ ਕੁਮਾਰ ਜੀ, ਜਿਹੜੇ ਇਲੈਕਸ਼ਨ ਸਾਰਿਆਂ ਨੇ ਦੇਖਿਆ, ਜਿੱਦਾਂ ਇਲੈਕਸ਼ਨ ਦਾ ਰਿਜ਼ਲਟ ਵੀ ਆਇਆ, ਉਧਰ ਵੀ ਦੂਏ ਦਿਨ ਤੋਂ ਵੀ ਇਹਨਾਂ ਨੇ ਧਰਨਾ ਲਾਉਣਾ ਪਿਆ। ਉਹ ਵੀ ਕਿਹਨਾਂ ਵਾਸਤੇ? ਇਹਨਾਂ ਲੋਕਾਂ ਨਾਲ ਬੇਇਨਸਾਫੀ ਹੋਈ, ਧੱਕੇਸ਼ਾਹੀ ਹੋਈ। ਇਸ ਕਰਕੇ ਐਡਾ ਨੌਜਵਾਨ ਆਗੂ, ਅਗਾਂਹ ਵਧੂ ਸੋਚ ਵਾਲਾ ਆਗੂ ਆਪਾਂ ਨੂੰ ਮਿਲਿਆ, ਜਿਹੜਾ ਰਾਤ ਦਿਨ ਸਾਰੇ ਲੋਕਾਂ ਦੇ ਹੱਕ ਵਿੱਚ ਜਦੋਂ ਵੀ ਮਰਜ਼ੀ ਇਹਨਾਂ ਨੂੰ ਪਰਖ ਕੇ ਦੇਖ ਲਓ, ਤਿਆਰ ਰਹਿੰਦੇ ਨੇ। ਲੜਾਈ ਕਿਸੇ ਤਰ੍ਹਾਂ ਦੀ ਵੀ ਹੋਵੇ, ਪਰ ਸਮਾਜ ਦੇ ਹੱਕਾਂ ਦੀ ਲੜਾਈ ਜਿਹੜੀ ਆ ਮੋਹਰੇ ਹੋ ਕੇ ਲੜਦੇ ਆ। ਉਦੋਂ ਵੀ ਚੌਵੀ ਘੰਟੇ ਧਰਨਾ ਲਾ ਕੇ ਇਹਨਾਂ ਨੇ ਆਪਣੀ ਗੱਲ ਜਿਹੜੀ ਆ ਮਨਵਾ ਕੇ ਉੱਠ ਕੇ ਗਏ ਆ। ਸਾਥੀਆਂ ਨੇ ਨਾਲ ਸਹਿਯੋਗ ਕੀਤਾ। ਅੱਜ ਵੀ ਤੁਸੀਂ ਸਾਰੇ ਸਾਥੀਆਂ ਨੇ ਜਿੱਦਾਂ ਸਹਿਯੋਗ ਕੀਤਾ ਬਲਵਿੰਦਰ ਕੁਮਾਰ ਜੀ ਦਾ, ਸਾਡੇ ਜ਼ਿਲ੍ਹੇ ਦੀ ਸਾਰੀ ਸਮੁੱਚੀ ਲੀਡਰਸ਼ਿਪ ਦਾ, ਸ਼ੇਰਪੁਰੀ ਜੀ, ਰਨ ਸਾਹਿਬ, ਤੀਰਥ ਰਾਜਪੁਰਾ ਜੀ, ਜਸਵੰਤ ਰਾਏ ਜੀ, ਆ ਸਾਰੇ ਦੇ ਸਾਰੇ ਜਿੰਨੇ ਨੌ ਵਿਧਾਨ ਸਭਾ ਲੀਡਰ, ਬਹੁਤ ਹੀ ਸਤਿਕਾਰਯੋਗ ਸਾਡੀਆਂ ਬੀਬੀਆਂ ਜਿਹੜੀਆਂ ਸਵੇਰ ਦੀਆਂ ਡਟੀਆਂ ਹੋਈਆਂ ਮੈਦਾਨ ਦੇ ਵਿੱਚ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਜਿਹੜੀ ਲੜਾਈ ਅੱਜ ਆਪਾਂ ਜੋ ਵੀ ਇਹਨਾਂ ਨੇ ਕੋਈ ਵਿਚਾਰ ਹੈ ਉਹ ਅੱਜ ਬਲਵਿੰਦਰ ਕੁਮਾਰ ਜੀ ਆਪਣੇ ਮੁਖ ਤੋਂ ਦੱਸਣਗੇ। ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਹੋਇਆ ਔਰ ਬਲਵਿੰਦਰ ਕੁਮਾਰ ਜੀ ਵਰਗਾ ਆਪਾਂ ਨੂੰ ਨੌਜਵਾਨ ਲੀਡਰ ਮਿਲਿਆ, ਅਣਥੱਕ ਲੀਡਰ ਮਿਲਿਆ। ਇਸ ਕਰਕੇ ਆਪਾਂ ਨੂੰ ਇਹਨਾਂ ਦੀ ਕਾਲ ਦੇ ਉੱਤੇ ਜਿੱਥੇ ਕਿਤੇ ਵੀ ਆਪਾਂ ਨੂੰ ਲੋੜ ਪੈਂਦੀ ਆ, ਆਪਾਂ ਵੀ ਸੱਦ ਲੈਂਦੇ ਆ। ਆਪਾਂ ਆਪਣੀਆਂ ਵਿਧਾਨ ਸਭਾਵਾਂ ਜਿੱਥੇ ਵੀ ਆਪਣੇ ਪ੍ਰੋਗਰਾਮ ਆ, ਆਪਾਂ ਇਹ ਵਿਧਾਨ ਸਭਾ ਪੱਧਰ ਤੇ ਵੀ ਕਰਨੇ ਆ, ਕਿਉਂਕਿ ਇਹਨਾਂ ਲੋਕਾਂ ਨੂੰ ਨੱਥ ਪਾਉਣ ਦੇ ਲਈ, ਪ੍ਰਸ਼ਾਸਨ ਨੂੰ ਨੱਥ ਪਾਉਣ ਦੇ ਲਈ ਵਧੀਆ ਪ੍ਰੋਗਰਾਮ ਕਰਨੇ ਹੀ ਪੈਣੇ ਆ, ਇਹਨਾਂ ਦੇ ਮੁਜ਼ਾਹਰੇ ਕਰਨੇ ਹੀ ਪੈਣੇ ਆ। ਔਰ ਬਲਿੰਦਰ ਕੁਮਾਰ ਜੀ ਜਿਹੜੇ ਆ, ਇਹ ਥੋੜੇ ਦਿਨਾਂ ਲਈ ਬਲਿੰਦਰ ਕੁਮਾਰ ਜੀ ਵੱਲੋਂ ਜੇ ਅੱਗੇ ਚਲੋ ਮੀਟਿੰਗਾਂ ਦੇ ਵਿੱਚ ਮੌਕਾ ਨਹੀਂ ਮਿਲਿਆ ਧੰਨਵਾਦ ਆਪਾਂ ਨੂੰ ਕਰਨ ਦਾ ਮੀਟਿੰਗਾਂ ਕਰਕੇ, ਕਿਉਂਕਿ ਵਿੱਚ ਇਲੈਕਸ਼ਨ ਆ ਗਿਆ ਇਸ ਸਾਲ ਕੇ ਦਾ, ਇਸ ਕਰਕੇ ਬਲਿੰਦਰ ਕੁਮਾਰ ਜੀ ਨੇ ਤਾਂ ਪ੍ਰੋਗਰਾਮ ਉਦੋਂ ਦੂਏ ਦਿਨ ਹੀ ਬਣਾ ਲਿਆ ਸੀ ਵੀ ਆਪਾਂ ਨਾਲੇ ਧੰਨਵਾਦ ਕਰਨਾ, ਵੋਟਾਂ ਭਾਵੇਂ ਘੱਟ ਪਈਆਂ ਚਾਹੇ ਵੱਧ ਪਈਆਂ, ਪਰ ਸਾਡੇ ਲੋਕਾਂ ਨੇ ਸਾਡਾ ਸਾਥ ਬੜਾ ਦਿੱਤਾ, ਆਪਾਂ ਉਹਨਾਂ ਦਾ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਧੰਨਵਾਦ ਕਰਨਾ। ਤੋ ਇਹ ਪ੍ਰੋਗਰਾਮ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਮਿਲ ਜਾਣਾ। ਔਰ ਮੈਂ ਬੇਨਤੀ ਕਰਾਂਗਾ ਇੱਦਾਂ ਦੇ ਨੌਜਵਾਨ ਲੀਡਰ ਨੂੰ ਆਪਾਂ ਨੂੰ ਅਗਾਂਹ ਲੈ ਕੇ ਜਾਣਾ ਚਾਹੀਦਾ। ਨਾਲ ਸਾਡੀ ਜ਼ਿਲ੍ਹੇ ਦੀ ਸਾਰੀ ਸਮੁੱਚੀ ਸਾਡੇ ਪੰਜਾਬ ਦੀ ਜਿਹੜੀ ਲੀਡਰਸ਼ਿਪ ਤੇ ਜ਼ਿਲ੍ਹੇ ਜਲੰਧਰ 'ਚ ਬੈਠੀ ਆ, ਉਹਨਾਂ ਦਾ ਮੈਂ ਆਪਣੇ ਵੱਲੋਂ ਸਾਰੀਆਂ ਵਿਧਾਨ ਸਭਾ ਵੱਲੋਂ ਵੀ ਧੰਨਵਾਦ ਕਰਦਾ, ਕਿਉਂਕਿ ਇੱਦਾਂ ਦੇ ਲੀਡਰ ਹੋਣੇ ਚਾਹੀਦੇ ਆ, ਇਮਾਨਦਾਰ ਲੀਡਰ ਹੋਣੇ ਚਾਹੀਦੇ ਆ, ਸੌਦੇਬਾਜ਼ ਲੀਡਰ ਨਹੀਂ ਹੋਣੇ ਚਾਹੀਦੇ। ਇੱਦਾਂ ਦੇ ਲੀਡਰਾਂ ਨੂੰ ਆਪਾਂ ਨੂੰ ਅਗਾਂਹ ਕਰਕੇ ਜਿਹੜਾ ਆਪਣੇ ਸਮਾਜ ਦੀ ਲੜਾਈ ਲੜਨੀ ਚਾਹੀਦੀ ਆ। ਤੇ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਨੌਜਵਾਨ ਆਗੂ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਦੇ ਜਨਰਲ ਸੈਕਟਰੀ ਮਾਨਯੋਗ ਐਡਵੋਕੇਟ ਬਲਿੰਦਰ ਕੁਮਾਰ ਜੀ, ਉਹ ਆਪਣੀ ਗੱਲ ਤੁਹਾਨੂੰ ਸਾਂਝੀ ਕਰਨ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਐਡਵੋਕੇਟ ਬਲਿੰਦਰ ਕੁਮਾਰ।
ਧੰਨਵਾਦ ਜੀ। ਬਹੁਤ ਹੀ ਸਤਿਕਾਰਯੋਗ ਸਾਰੀ ਲੀਡਰਸ਼ਿਪ, ਸਾਰੇ ਵਰਕਰ। ਮਸਲੇ ਤਾਂ ਆਪਣੇ ਸਵੇਰੇ ਹੀ ਹੱਲ ਹੋ ਗਏ ਸੀ, ਪਰ ਮੈਂ ਕਿਹਾ ਬੰਦਿਆਂ ਨੂੰ ਪਰਖੀਏ ਤਾਂ ਸਹੀ ਸਾਰਿਆਂ ਨੂੰ। ਸਵੇਰੇ ਹੀ ਅੱਠ ਵਜੇ ਫੋਨ ਆ ਗਿਆ ਸੀਗਾ ਤੇ ਉਹ ਕਹਿੰਦੇ ਤੁਹਾਡੇ ਮਸਲੇ ਹੱਲ ਹੀ ਆ, ਪਰ ਮੈਂ ਕਿਹਾ ਵੀ ਕੋਈ ਨਹੀਂ, ਹੁਣ ਤਿਆਰੀ ਇੰਨੀ ਕੀਤੀ ਆ, ਕੁਝ ਨਾ ਕੁਝ ਤਾਂ ਕਰਨਾ ਹੀ ਆ, ਕਿਉਂਕਿ ਸਵੇਰੇ ਸਾਨੂੰ ਅਫਸਰਾਂ ਦੇ ਕੱਲ ਵੀ ਫੋਨ ਆਉਣੇ ਸ਼ੁਰੂ ਹੋ ਗਏ ਸੀ, ਸਾਰੀ ਲੀਡਰਸ਼ਿਪ ਦੇ ਧਿਆਨ 'ਚ ਹੀ ਸੀ। ਤੇ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਆ ਜਾਓ ਦਸ ਗਿਆਰਾਂ ਵਜੇ ਤੇ ਤੁਹਾਡਾ ਜੋ ਮਸਲੇ ਆਪਾਂ ਹੱਲ ਕਰ ਦੇਵਾਂਗੇ। ਪਰ ਸਾਨੂੰ ਇਹ ਆ ਵੀ ਅਸੀਂ ਜਦ ਪ੍ਰੋਗਰਾਮ ਦਿੱਤਾ ਤੇ ਅਸੀਂ ਆਪਣਾ ਪ੍ਰੋਗਰਾਮ, ਜਿਹੜੇ ਸਾਡੇ ਮੁੱਦੇ ਆ, ਸਾਡੀ ਸੁਣਵਾਈ ਨਾ ਹੋਣ ਦੇ ਮੁੱਦੇ, ਇਹ ਜ਼ਰੂਰ ਅਸੀਂ ਲੋਕਾਂ 'ਚ ਲੈ ਕੇ ਜਾਣੇ ਹੈਗੇ ਆ। ਇਸ ਕਰਕੇ ਉਹ ਮਸਲਾ ਚਲੋ ਮਸਲੇ ਹੱਲ ਕਰਾਉਣ ਦਾ ਵੀ ਸੀ, ਪਰ ਓਵਰਆਲ ਸਰਕਾਰ ਤੇ ਪ੍ਰਸ਼ਾਸਨ ਦਾ ਸਾਡੇ ਪ੍ਰਤੀ ਰਵੱਈਆ ਕੀ ਆ, ਇਹ ਵੀ ਲੋਕਾਂ ਮੂਹਰੇ ਲਿਜਾਣ ਦਾ ਜ਼ਰੂਰਤ ਸੀਗੀ। ਤਾਂ ਕਰਕੇ ਅਸੀਂ ਸੋਚਿਆ ਵੀ ਅਸੀਂ ਸ਼ਾਮ ਤੱਕ ਜਿਹੜਾ ਪ੍ਰੋਗਰਾਮ ਆਪਾਂ ਲੈ ਕੇ ਜਾਣਾ। ਤੇ ਇਹਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ। ਸਾਡੇ ਕੇਡਰ ਦੀ ਵੀ ਪਰਖ ਹੋਈ ਆ, ਪਰ ਤੁਸੀਂ, ਮੈਂ ਕਹਿੰਦਾ ਵੀ ਤੁਸੀਂ ਸਾਰੇ ਵਧਾਈ ਦੇ ਪਾਤਰ ਆ। ਤੁਸੀਂ ਆਪਣੇ ਲਈ ਇੱਕ ਤਾੜੀ ਜ਼ਰੂਰ ਵਜਾਓ ਵੀ ਜਿਹੜਾ, ਕਿਉਂਕਿ ਪਹਿਲਾਂ ਤਾਂ ਜਿਹੜੀ ਆਪਣਾ ਜਦੋਂ ਵੋਟਾਂ ਖਤਮ ਹੋਈਆਂ ਸੀ ਉਦਣ ਹੀ ਆਪਾਂ ਦੁਬਾਰਾ, ਕੁਦਰਤ ਵੀ ਸਾਨੂੰ ਬਹਿਣ ਨਹੀਂ ਦਿੰਦੀ, ਨਾਲ ਹੀ ਅਸੀਂ ਛੇ ਵਜੇ ਵੋਟਾਂ ਖਤਮ ਹੋਈਆਂ ਤਾਂ ਸਾਢੇ ਛੇ ਵਜੇ ਅਸੀਂ ਦੂਜੇ ਮੁੱਦੇ ਤੇ ਲੱਗ ਗਏ। ਉਦਣ ਵੀ ਬਹੁਤ ਗਰਮੀ ਸੀਗੀ ਤੇ ਪਹਿਲਾਂ ਉਦਣ ਰਾਤ ਸਾਨੂੰ ਬਾਰਾਂ ਵੱਜ ਗਏ, ਉਦਣ ਵੀ ਅਸੀਂ ਸਭ ਕੁਝ ਕਰਾ ਕਰੂ ਕੇ ਲਿਖਾ ਪੜ੍ਹਤ ਰਾਤ ਨੂੰ, ਫਿਰ ਸਵੇਰ ਦੇ ਦਸ ਵਜੇ ਤੋਂ ਲਾ ਕੇ ਉਦਣ ਵੀ ਸਾਡਾ ਛੇ ਸੱਤ ਵਜੇ ਤੱਕ ਮਸਲਾ ਹੱਲ ਹੋ ਗਿਆ ਸੀ। ਮਤਲਬ ਪੰਜਾਹ ਸੱਠ ਪਰਸੈਂਟ ਬੰਦੇ ਦੀ ਅਰੈਸਟ ਪੈ ਗਈ ਸੀਗੀ, ਜਿਹਨੇ ਰਵੀ ਤੇ ਜਿਹੜਾ ਮਤਲਬ ਪੈਰ ਮਗਰ ਮਗਰ ਆਇਆ ਹਥਿਆਰ ਲੈ ਕੇ, ਉਹਦੀ ਅਰੈਸਟ ਪੈ ਗਈ ਸੀ। ਤੇ ਮਸਲਾ ਸਾਡਾ ਉਦਣ ਵੀ ਹੱਲ ਹੀ ਸੀ ਕਾਫੀ, ਪਰ ਅਸੀਂ ਕਿਹਾ ਵੀ ਆਪਣੇ ਬੰਦਿਆਂ ਨੂੰ ਮਤਲਬ ਇੱਕ ਅੱਗ ਦੇ ਰਾਹੀਂ ਤਾਂ ਕੱਢੀਏ। ਤਾਂ ਤਦੇ ਹੀ ਅਸੀਂ ਸਵੇਰ ਤੱਕ ਗਏ ਤੇ ਅਸੀਂ ਸਵੇਰ ਤੱਕ ਹਾਜ਼ਰੀ ਲਾਈ ਤੇ ਤਕਰੀਬ ਤਿੰਨ ਵਜੇ ਤੱਕ ਸੱਤਰ ਕੁ ਬੰਦੇ ਸੀ ਤੇ ਅਖੀਰ ਤੱਕ ਛਿਆਲੀ ਬੰਦੇ, ਅੜਤਾਲੀ ਸੀਗੇ, ਛਪੰਜਾ ਬੰਦੇ ਜਿਹੜੇ ਸਵੇਰ ਤੱਕ ਅਸੀਂ ਹਾਜ਼ਰੀ ਲਾਈ। ਤਾਂ ਉਹ ਸਾਰੇ ਸਾਰਿਆਂ ਨੂੰ ਸਲੂਟ ਆ, ਸਾਰੇ ਵਧਾਈ ਦੇ ਪਾਤਰ ਆ। ਔਰ ਆਪਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਵੀ ਆਪਣੇ ਜਿਹੜੀ ਆਪਾਂ ਮੂਵਮੈਂਟ ਕਹਿੰਦੇ ਅੰਦੋਲਨ ਦਾ ਦੋ ਹਿੱਸੇ ਆ, ਇੱਕ ਇਲੈਕਸ਼ਨ ਆ, ਦੂਜਾ ਅੰਦੋਲਨ ਆ। ਇਲੈਕਸ਼ਨ ਜਦੋਂ ਆਉਣਾ ਆਪਾਂ ਲੜਨੀਆਂ ਚੋਣਾਂ, ਜੇ ਜਿੱਤ ਜਾਈਏ ਬਹੁਤ ਵਧੀਆ, ਕਿਉਂਕਿ ਆਪਾਂ ਨੂੰ ਆਪਣੇ ਸਾਰੇ ਸਮਾਜ ਦੀ ਬਿਹਤਰੀ ਲਈ ਪਾਵਰ ਚਾਹੀਦੀ ਆ। ਤੇ ਅਸੀਂ ਫਿਰ ਇਲੈਕਸ਼ਨ ਲੜੀਦਾ ਵੀ ਜੇ ਸਾਨੂੰ ਹੋਰ ਪਾਵਰ ਮਿਲ ਜਾਵੇ ਤੇ ਅਸੀਂ ਹੋਰ ਬਿਹਤਰੀ ਕਰ ਸਕੀਏ। ਪਰ ਮੰਨ ਲਓ ਆਪਾਂ ਨੂੰ ਪਾਵਰ ਨਹੀਂ ਮਿਲਦੀ ਤਾਂ ਦੂਜਾ ਫਿਰ ਲੋਕਾਂ ਦੀ ਸਥਿਤੀ ਸੁਧਾਰਨ ਦਾ ਆਪਣੇ ਕੋਲ ਜਰੀਆ ਅੰਦੋਲਨ ਆ। ਤਾਂ ਆਪਣੇ ਦੋ ਦੋ ਆਪਣੇ ਪੁਆਇੰਟ ਆ ਵੀ ਚੋਣਾਂ ਲੜਨੀਆਂ ਤੇ ਦੂਜਾ ਬਹੁਜਨ ਅੰਦੋਲਨ ਚਲਾਉਣਾ। ਇਸ ਕਰਕੇ ਜਦੋਂ ਚੋਣਾਂ ਖਤਮ ਹੋਈਆਂ ਤੇ ਅਗਲੇ ਦਿਨ ਤੋਂ ਅਸੀਂ ਬਹੁਜਨ ਅੰਦੋਲਨ ਸ਼ੁਰੂ ਕਰ ਲਿਆ। ਇਸ ਕਰਕੇ ਇਹ ਨਹੀਂ ਸੋਚਣਾ ਵੀ ਸ਼ਾਇਦ ਸੱਤਾ 'ਚ ਆ ਗਏ ਤੇ ਆਪਾਂ ਨੂੰ ਫਿਰ ਧਰਨੇ ਨਹੀਂ ਲਾਉਣੇ ਪੈਣੇ ਤੇ ਅੰਦੋਲਨ ਨਹੀਂ ਕਰਨਾ ਪੈਣਾ। ਅੰਦੋਲਨ ਲਗਾਤਾਰ ਬਿਹਤਰੀ ਲਈ ਆ, ਲਗਾਤਾਰ ਸੁਧਾਰ ਲਈ ਆ। ਕੋਈ ਆਪਾਂ ਰਿਲੈਕਸ ਸਥਿਤੀ ਵਿੱਚ ਨਹੀਂ ਜਾਣਾ ਵੀ ਪਤਾ ਨਹੀਂ ਬਾਅਦ 'ਚ ਸੱਤਾ ਇੱਕ ਵਾਰ ਆ ਜਾਈਏ, ਪਤਾ ਨਹੀਂ ਸੌਣਾ ਹੀ ਆ। ਇਸ ਕਰਕੇ ਜੱਦੋ-ਜਹਿਦ ਲਗਾਤਾਰ ਚੱਲਦੀ ਰਹਿਣੀ ਆ ਤੇ ਆਪਾਂ ਕਦੀ ਵੀ ਅਕੇਵੇਂ ਵਿੱਚ ਨਹੀਂ ਜਾਣਾ ਵੀ ਯਾਰ ਕਿਉਂ ਇਹ ਕਰਨਾ ਪੈ ਰਿਹਾ। ਇਸ ਕਰਕੇ ਆਪਾਂ ਸਾਰੇ ਆਦਤ ਪਾ ਲਈਏ। ਔਰ ਜ਼ਰੂਰੀ ਨਹੀਂ ਵੀ ਧਰਨਾ ਆਪਾਂ ਕੀਤਾ ਤੇ ਆਪਾਂ ਇਹ ਕਹੀਏ ਵੀ ਜਿੱਤ ਕੇ ਹੀ ਆਪਾਂ ਸੈਲੀਬ੍ਰੇਟ ਕਰਨਾ। ਆਪਣਾ ਕੰਮ ਆ ਜਦੋਜਹਿਦ ਕਰਨਾ। ਔਰ ਜਦ ਤੱਕ ਆਪਣਾ ਮਕਸਦ ਪੂਰਾ ਨਹੀਂ ਹੁੰਦਾ, ਆਪਣੇ ਕਿਸੇ ਵੀ ਵਰਕਰ ਦੇ ਵਿੱਚ ਅਕੇਵਾਂ ਨਹੀਂ ਹੋਣਾ ਚਾਹੀਦਾ ਵੀ ਯਾਰ ਲੇਟ ਹੋ ਗਿਆ, ਦਸ ਦਿਨ ਹੋ ਗਏ, ਪੰਜ ਦਿਨ ਹੋ ਗਏ। ਅਸੀਂ ਅਕੇਵਾਂ ਨਹੀਂ ਲਿਆਉਣਾ। ਸਾਡਾ ਅਸੀਂ ਸਾਰੇ ਸਮਾਜ ਲਈ ਜਿਨ੍ਹਾਂ ਨੂੰ ਕਦੀ ਪੁੱਛਿਆ ਨਹੀਂ ਗਿਆ, ਅਸੀਂ ਉਹਨਾਂ ਲਈ ਤੁਰੇ ਹਾਂ ਔਰ ਉਹਨਾਂ ਵਿੱਚੋਂ ਆਏ ਹਾਂ। ਤੇ ਜਦ ਤੱਕ ਉਹਨਾਂ ਦੀ ਸਥਿਤੀ ਨਹੀਂ ਸੁਧਰਦੀ, ਆਪਾਂ ਕਿਸੇ ਨੇ ਹੱਥ ਨਹੀਂ ਖੜੇ ਕਰਨੇ ਵੀ ਸਾਡੀ ਬੱਸ ਹੋ ਗਈ, ਠੀਕ ਹੈ ਕਿ ਨਹੀਂ? ਇਸ ਕਰਕੇ ਲਗਾਤਾਰ ਚੱਲਣਾ ਆ। ਇਹ ਇੱਕ ਪੜਾਅ ਸੀ, ਕੁਝ ਮੁੱਦੇ ਸੀਗੇ ਸਾਡੇ, ਉਹਦੇ ਵਿੱਚ ਕੁਝ ਅੱਧੇ ਹੱਲ ਹੋ ਗਏ ਆ, ਕੁਝ ਉਹਨਾਂ ਨੇ ਕਿਹਾ, ਕੁਝ ਟੈਕਨੀਕੈਲਿਟੀਜ਼ ਹੁੰਦੀਆਂ ਆ, ਉਹ ਇੱਕ ਦੋ ਦਿਨਾਂ ਵਿੱਚ ਨਹੀਂ ਕਿਹਾ ਵੀ ਬਹਿ ਕੇ ਸਾਰੇ ਪੱਖ ਦੇਖ ਕੇ ਉਹ ਵੀ ਹੱਲ ਹੋ ਜਾਣੇ ਆ। ਇਸ ਕਰਕੇ ਉਹ ਇੱਕ ਪੜਾਅ ਸੀ, ਪਰ ਫਿਰ ਵੀ ਜਿਹੜਾ ਆਪਣਾ ਅੰਦੋਲਨ ਆ ਇਹ ਨਵੇਂ ਪੜਾਅ 'ਚ ਅੱਜ ਇੱਕ ਪੜਾਅ ਆਪਣਾ ਪੂਰਾ ਹੋਇਆ। ਦੋ ਚਾਰ ਦਿਨਾਂ ਬਾਅਦ ਆਪਾਂ ਫਿਰ ਇੱਕ ਨਵਾਂ ਦੌਰ ਫਿਰ ਸ਼ੁਰੂ ਕਰਨਾ, ਕਿਉਂਕਿ ਦਿਹਾਤੀ ਦੇ ਅੱਜ ਦਾ ਜਿਹੜਾ ਧਰਨਾ ਸੀ ਜ਼ਿਆਦਾਤਰ ਸ਼ਹਿਰ ਦੇ ਮੁੱਦਿਆਂ ਨਾਲ ਸੀ, ਕਿਉਂਕਿ ਸ਼ਹਿਰ ਵਿੱਚ ਆਪਣੇ ਸਾਥੀਆਂ ਨੂੰ ਜਾਂ ਆਮ ਲੋਕਾਂ ਨੂੰ ਜਾਂ ਦਲਿਤ ਬੈਕਵਰਡ ਕਲਾਸਾਂ ਨੂੰ ਬਹੁਤ ਮੁਸ਼ਕਲਾਂ ਆਉਂਦੀਆਂ। ਤੇ ਹੁਣ ਜਿਹੜਾ ਅਗਲਾ ਆ ਵੀ ਜਿਹੜੇ ਦਿਹਾਤੀ ਦੇ ਆਪਣੇ ਪੰਜ ਹਲਕਿਆਂ ਦੇ ਮਸਲੇ ਆ, ਜਿਹੜੇ ਜਿਹੜੇ ਵਿਧਾਨ ਸਭਾ ਦੇ ਮਸਲੇ ਆ, ਉਹ ਸ਼ੇਰਪੁਰੀ ਜੀ ਹੈਗੇ ਆ, ਜਿਹੜੇ ਦਿਹਾਤੀ ਦੀ ਆਪਣੀ ਲੀਡਰਸ਼ਿਪ ਆ, ਉਹ ਇੱਕ ਦੋ ਦਿਨਾਂ ਵਿੱਚ ਦੱਸ ਸਕਦੇ ਆ। ਫਿਰ ਆਪਾਂ ਬਹਿ ਲਵਾਂਗੇ, ਪਰਸੋਂ ਬਹਿ ਲਓ, ਚੌਥ ਬਹਿ ਲਓ, ਜਿਹੜਾ ਆਪਣੇ ਭਾਜੀ ਹੁਣੀ ਆਪਣੇ ਕ੍ਰਾਂਤੀਵੀਰ ਜੀ, ਤੁਸੀਂ ਜਿਹੜੇ ਤੁਹਾਡੇ ਮਸਲੇ ਆਪਾਂ ਲਿਸਟ ਬਣਾ ਲਈਏ, ਫਿਰ ਉਹ ਤੇ ਆਪਾਂ ਮੰਥਨ ਕਰਕੇ ਕੀ ਆਪਾਂ ਕਰਨਾ, ਕਿੱਦਾਂ ਚੱਲਣਾ, ਮੀਡੀਆ 'ਚ ਜਾਣਾ ਜਾਂ ਪਹਿਲਾਂ ਅਫਸਰਾਂ ਨੂੰ ਮਿਲਣਾ, ਉਹ ਆਪਾਂ ਗੱਲ ਕਰ ਲਈਏ ਤੇ ਫਿਰ ਆਪਾਂ ਅਗਲਾ ਜਿਹੜਾ ਪ੍ਰੋਗਰਾਮ ਦੇਣਾ। ਔਰ ਸਭ ਤੋਂ ਜ਼ਿਆਦਾ ਮੈਂ ਧੰਨਵਾਦ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਸਾਡੀ ਸਾਰੀ ਸੀਨੀਅਰ ਲੀਡਰਸ਼ਿਪ, ਭੈਣ ਕੁਮਾਰੀ ਮਾਇਆਵਤੀ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਆ, ਆਕਾਸ਼ ਜੀ ਨੈਸ਼ਨਲ ਕੋਆਰਡੀਨੇਟਰ ਆ। ਔਰ ਇਹ ਜ਼ਰੂਰ ਦੇਖੋ ਆਪਣੀ ਧਿਰ ਆ, ਧਿਰ ਨਾਲ ਇਹ ਦੂਜੀਆਂ ਧਿਰਾਂ ਦੀ ਕੋਸ਼ਿਸ਼ ਆ ਵੀ ਸਾਨੂੰ ਨੈਗੇਟਿਵ ਕਰਨਾ, ਕਿਉਂਕਿ ਉਹ ਚਾਹੁੰਦੇ ਆ ਵੀ ਅਸੀਂ ਇਹਨਾਂ ਨੂੰ ਇੱਕ ਨੈਸ਼ਨਲ ਜਥੇਬੰਦੀ ਤੋਂ ਬਾਹਰ ਕੱਢ ਦਈਏ ਨੈਗੇਟਿਵ ਕਰਕੇ। ਜਦੋਂ ਹੁਣ ਆਪਣਾ ਇੱਕ ਰਾਸ਼ਟਰੀ ਪੱਧਰ ਦਾ ਸੰਗਠਨ ਆ ਵੀ ਇਹਨਾਂ ਨੂੰ ਨੈਗੇਟਿਵ ਕਰੀਏ, ਕਿਉਂਕਿ ਰਿਜ਼ਲਟ ਤਾਂ ਨੈਗੇਟਿਵ ਹੋ ਹੀ ਜਾਂਦੇ ਆ। ਦੇਖੋ ਕਾਂਗਰਸ ਨੂੰ ਜਦੋਂ ਆਪਣੀ ਉਪ ਚੋਣ ਹੋਈ ਆ ਤੇ ਕਾਂਗਰਸ ਦੀ ਲੋਕ ਸਭਾ ਦੇ ਵਿੱਚ ਪੰਤਾਲੀ ਹਜ਼ਾਰ ਵੋਟ ਆ, ਤਾਂ ਮਹੀਨੇ ਦੇ ਵਿੱਚ ਪੰਤਾਲੀ ਹਜ਼ਾਰ ਤੋਂ ਸੋਲਾਂ ਹਜ਼ਾਰ ਤੇ ਆ ਗਏ ਉਹ ਬੰਦੇ। ਤਾਂ ਤੁਸੀਂ ਹਿਸਾਬ ਲਾਓ ਅਠਾਈ ਉਨੱਤੀ ਹਜ਼ਾਰ ਘਟ ਗਏ, ਤੇ ਸਾਡੀ ਤਾਂ ਸੀਗੀ ਉੱਨੀ ਸੌ, ਪਰ ਪੈਸਾ ਕਿੰਨਾ ਲਾਤਾ ਇਹ ਵੀ ਦੇਖੀਏ। ਤੇ ਇਸ ਕਰਕੇ ਦੂਜੀ ਧਿਰਾਂ ਦਾ ਏਜੰਡਾ ਆ ਵੀ ਜਿਹੜੀ ਇਹਨਾਂ ਦੀ ਇੱਕ ਰਾਸ਼ਟਰੀ ਧਿਰ ਆ, ਜਿਹਦੇ ਕਰਕੇ ਬਚਦੇ ਆ ਉਹਨਾਂ ਤੋਂ, ਵੀ ਉਹਨੂੰ ਉਹਦੇ ਤੋਂ ਇਹਨਾਂ ਨੂੰ ਬਾਹਰ ਕੱਢੀਏ ਤੇ ਫਿਰ ਇਹਨਾਂ ਦੇ ਅਤਿਆਚਾਰ ਕਰਨਾ ਸੌਖਾ ਆ। ਤੇ ਆਪਾਂ ਇਸ ਟਰੈਪ 'ਚ ਨਹੀਂ ਫਸਣਾ ਵੀ ਆਪਾਂ ਜਿਹੜੀ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ। ਪਹਿਲਾਂ ਵੀ ਬਹੁਤ ਮਜ਼ਬੂਤ ਆ ਜਿਹੜਾ ਕਮਲ ਨੇ ਕਿਹਾ, ਪਰ ਮੈਨੂੰ ਲੱਗਦਾ ਵੀ ਇਦਾਂ ਨਹੀਂ ਹੈਗਾ, ਹਮੇਸ਼ਾ ਹੀ ਮਜ਼ਬੂਤ ਹੈ। ਸਾਡਾ ਅੰਦੋਲਨ ਕਦੀ ਥੱਲੇ ਨਹੀਂ ਗਿਆ, ਹਮੇਸ਼ਾ ਹੀ ਉਹਦੀ ਮਹੱਤਤਾ ਆ। ਮੈਂ ਕੱਲ ਕੋਈ ਆਪਣੇ ਸਾਥੀਆਂ ਨਾਲ ਗੱਲ ਕਰਦਾ ਸੀ, ਪਤਾ ਨਹੀਂ, ਮੈਂ ਕਿਹਾ ਵੀ ਮੰਨ ਲਓ ਆਪਣਾ ਦੋ ਹਜ਼ਾਰ ਦੋ ਦੇ ਵਿੱਚ ਅਖੀਰਲੀ ਵਾਰ ਐਮਐਲਏ ਬਣਿਆ ਤੇ ਦੋ ਹਜ਼ਾਰ ਚੌਵੀ ਚ ਬਾਅਦ ਚ ਬਣਿਆ, ਮਤਲਬ ਬਾਈ ਬਾਈ ਸਾਲ ਬਾਅਦ, ਵੀਹ ਸਾਲ ਬਾਅਦ, ਨਹੀਂ ਦੋ ਚ ਬਾਈ ਬਾਈ ਸਾਲ ਬਾਈ ਸਾਲ ਬਾਅਦ ਸਾਡਾ ਐਮਐਲਏ ਬਣਿਆ। ਮੈਂ ਕਿਹਾ ਮੰਨ ਲਓ ਬਾਈ ਸਾਲ ਅਸੀਂ ਚੋਣ ਨਹੀਂ ਜਿੱਤੇ, ਪਰ ਤੁਸੀਂ ਦੱਸੋ ਬਈ ਕਿ ਬਸਪਾ ਨੇ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਨਹੀਂ ਲਿਆਂਦਾ ਬਿਨਾਂ ਜਿੱਤੇ। ਵੀਹ ਸਾਲ ਦੇ ਵਿੱਚ ਜਿਹੜੇ ਬੰਦੇ ਬਸਪਾ ਨਾਲ ਜੁੜੇ ਜਾਂ ਜਿਨ੍ਹਾਂ ਨੇ ਬਹੁਜਨ ਅੰਦੋਲਨ 'ਚ ਆਪਾਂ ਇਸ ਖਿੱਤੇ 'ਚ ਕੰਮ ਕੀਤਾ, ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਇੱਕ ਕੁਆਲੀਟੇਟਿਵ ਚੇਂਜ ਵੀ ਇੱਕ ਗੁਣਵੱਤਾ ਵਾਲੀ ਜਿਹੜੀ ਤਬਦੀਲੀ ਆਈ ਹੈ। ਤੇ ਇਸ ਕਰਕੇ ਚੋਣਾਂ ਆਪਾਂ ਲੜਨੀਆਂ, ਉਹ ਵੀ ਜਿੱਤਣੀਆਂ, ਉਹ 'ਚ ਵੀ ਚੰਗੇ ਰਿਜ਼ਲਟ ਚਾਹੀਦੇ। ਜਿਹੜੀਆਂ ਕਮੀਆਂ ਆਈਆਂ ਉਹ ਵੀ ਅਸੀਂ ਘੋਖਾਂਗੇ, ਉਹਨਾਂ ਨੂੰ ਵੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਇਹਦਾ ਮਤਲਬ ਇਹ ਨਹੀਂ ਬਈ ਜਿਹੜਾ ਅੰਦੋਲਨ 'ਚ ਕੋਈ ਕਮੀ ਆ ਵੀ ਅੰਦੋਲਨ ਸਾਨੂੰ ਕੋਈ ਰਿਜ਼ਲਟ ਨਹੀਂ ਦੇ ਸਕਦਾ। ਅੰਦੋਲਨ ਕਰਕੇ ਹੀ ਜਿਹੜਾ ਅਸੀਂ ਜਿਹੜੀ ਇੱਕ ਚੰਗੀ ਜ਼ਿੰਦਗੀ ਇੰਨੇ ਲੰਬੇ ਸਾਲਾਂ ਵਿੱਚ ਜੀਣ 'ਚ ਕਾਮਯਾਬ ਹੋਏ ਆ। ਬੰਦੇ ਅੱਜ ਤੁਸੀਂ ਆਪਣਾ ਦੁਆਬਾ ਏਰੀਆ ਲਾ ਲਓ ਜਿੱਥੇ ਸਰਗਰਮ ਆ, ਕੋਈ ਬੰਦਾ ਦੱਸੇ ਸਾਡੇ ਤੇ ਧੱਕਾ ਹੋਇਆ, ਕੋਈ ਬੰਦਾ ਕੋਈ ਦੱਸੇ ਨਜਾਇਜ਼ ਹੋਈ, ਜੇ ਹੋਈ ਤਾਂ ਅਸੀਂ ਦੂਰ ਕੀਤੀ ਆ। ਕਦੀ ਐਟਰੋਸਿਟੀ ਦਾ ਕੇਸ ਹੀ ਨਹੀਂ ਹੁੰਦਾ ਜਿੱਥੇ ਜਿੱਥੇ ਆਪਾਂ ਸਰਗਰਮ ਹੈਗੇ ਆ। ਔਰ ਬੰਦੇ ਦੇਖੋ ਪੜ੍ਹੇ ਲਿਖੇ ਆ, ਨੌਕਰੀਆਂ ਤੇ ਗਏ ਆ, ਉਹਨਾਂ ਦੇ ਬੱਚੇ ਪੜ੍ਹ ਗਏ, ਉਹ ਵਿਦੇਸ਼ ਵਿੱਚ ਸੈਟਲ ਹੋ ਗਏ, ਹਰ ਜ਼ਿੰਦਗੀ 'ਚ ਪ੍ਰੋਗਰੈਸ ਕੀਤੀ ਹੈ।
ਤੇ ਇਸ ਕਰਕੇ ਜਦੋਂ ਅਸੀਂ ਨਹੀਂ ਜਿੱਤਣੀਆਂ ਚਾਹੀਦੀਆਂ, ਪਰ ਜੇ ਨਹੀਂ ਵੀ ਜਿੱਤੇ ਤਾਂ ਵੀ ਬਹੁਤ ਇੱਕ ਪੋਜ਼ਿਟਿਵ ਜਿਹੜੀ ਲੋਕਾਂ ਦੀ ਜ਼ਿੰਦਗੀ ਤਬਦੀਲੀ ਆਈ ਆ, ਜਿਹੜੇ ਸਾਡੇ ਰਹਿਬਰਾਂ ਦੇ ਅੰਦੋਲਨ ਕਰਕੇ ਹੈਗਾ। ਇਸ ਕਰਕੇ ਜਿਹੜਾ ਅੰਦੋਲਨ ਆ ਉਹ ਹਮੇਸ਼ਾ ਹੀ ਸਾਡੇ ਲਈ ਮਹੱਤਤਾ ਰੱਖਦਾ ਤੇ ਹਮੇਸ਼ਾ ਹੀ ਅਸੀਂ ਆਪਣੇ ਰਹਿਬਰਾਂ ਦੇ ਅੰਦੋਲਨ ਨੂੰ ਸਮਰਪਿਤ ਹੋ ਕੇ ਇਦਾਂ ਹੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਕੰਮ ਕਰਨਾ ਆ। ਤੇ ਮੈਂ ਜਿੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਉੱਥੇ ਸਾਡੀ ਨੈਸ਼ਨਲ ਲੀਡਰਸ਼ਿਪ ਭੈਣ ਕੁਮਾਰੀ ਮਾਇਆਵਤੀ ਜੀ, ਆਕਾਸ਼ ਆਨੰਦ ਜੀ ਔਰ ਸਾਡੇ ਸੂਬੇ ਦੇ ਇੰਚਾਰਜ ਰਣਜੀਤ ਸਿੰਘ ਬੈਨੀਪਾਲ ਜੀ ਔਰ ਵਿਪਲ ਜੀ ਔਰ ਸਾਡੇ ਨਛੱਤਰਪਾਲ ਜੀ ਇੰਚਾਰਜ ਪੰਜਾਬ ਹਰਿਆਣਾ ਔਰ ਅਜੀਤ ਸਿੰਘ ਭੈਣੀ ਜੀ ਔਰ ਜਸਵੀਰ ਸਿੰਘ ਗੜੀ ਜੀ ਸਾਡੇ ਸੂਬਾ ਪ੍ਰਧਾਨ, ਇਹਨਾਂ ਸਾਰਿਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀ ਚਾਹੇ ਉਹ ਸਾਡੇ ਵਿੱਚ ਇੱਥੇ ਹੈ ਨਹੀਂ, ਪਰ ਜਿਹੜੀ ਪਾਰਟੀ ਤੁਹਾਨੂੰ ਸ਼ੈਲਟਰ ਦਿੰਦੀ ਹੈ, ਪਾਰਟੀ ਤੁਹਾਨੂੰ ਇੱਕ ਪਿੱਛੋਂ ਬੈਕਅਪ ਦਿੰਦੀ ਆ ਕਿ ਤੁਸੀਂ ਏਡੇ ਵੱਡੇ ਤੰਤਰ ਦੇ ਦੇ ਨਾਲ ਲੜੋ ਤੇ ਤੁਹਾਡੇ ਨਾਲ ਆਲੇ ਦੁਆਲੇ ਤੁਹਾਨੂੰ ਕਵਰ ਕਰਨ ਦੇ ਲਈ ਅਸੀਂ ਖੜੇ ਆ ਤੇ ਪਾਰਟੀ ਦੇ ਦਾਇਰੇ ਵਿੱਚ ਹੀ ਅਸੀਂ ਲੜਦੇ ਆ। ਇਸ ਕਰਕੇ ਅਸੀਂ ਸਾਰੀ ਆਪਣੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਔਰ ਵਰਕਰਾਂ ਦਾ। ਤੇ ਆਪਾਂ ਹੁਣ ਜਿਹੜਾ ਹਫ਼ਤਾ ਦਸ ਦਿਨ ਦਾ ਗੈਪ ਪੈਣਾ ਆ, ਉਹਦੇ ਲਈ ਤੁਸੀਂ ਹੋਰ ਜਿੱਦਾਂ ਕਹਿੰਦੇ ਹੋ ਨਾ ਵੀ ਲੱਤਾਂ ਦੀ ਮਾਲਿਸ਼ ਕਰ ਲਓ, ਜਰਾਬਾਂ ਚਾੜ ਲਓ, ਹੋਰ ਤਿਆਰੀ ਕਰਨੀ ਆ ਤੇ ਅਗਲੇ ਦਿਨਾਂ 'ਚ ਫਿਰ ਹੋਰ ਵੱਡਾ ਅੰਦੋਲਨ ਆਪਾਂ ਤੁਹਾਨੂੰ ਦਵਾਂਗੇ ਤੇ ਤੁਸੀਂ ਸਾਰਿਆਂ ਨੇ ਇੱਥੇ ਆਉਣਾ ਤੇ ਮੈਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।